ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ 26 ਫਰਵਰੀ ਦੀ ਦਿੱਤੀ ਗਈ ਕਾਲ ਦੇ ਚੱਲਦਿਆਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਪਣੇ ਟਰੈਕਟਰ ਲੈ ਕੇ amritsar ਦੇ ਗੋਲਡ ਗੇਟ ਵਿਖੇ ਪਹੁੰਚੇ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਆਪਣੇ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਨੂੰ ਸਿੱਧੇ ਕਰ ਦਿੱਤੇ ਗਏ ਨੇ ਤੇ ਇਸ ਦੇ ਨਾਲ ਹੀ ਕਿਸਾਨਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂਆਂ ਨੇ ਮੰਗ ਕੀਤੀ ਹੈ ਕਿ ਭਾਰਤ ਨੂੰ ਵਿਸ਼ਵ ਵਪਾਰ ਸੰਗਠਨ ਦੀ ਲਿਸਟ ਵਿੱਚੋਂ ਬਾਹਰ ਕੱਢਿਆ ਜਾਵੇ ਅਤੇ ਇਸ ਦੇ ਨਾਲ ਹੀ ਕਿਸਾਨਾਂ ਨੇ MSP ਨੂੰ ਲੈ ਕੇ ਅਤੇ ਕਈ ਹੋਰ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ।
ਨਾਮ ਤੇ ਜਥੇਬੰਦੀ ਦਾ ਨਾਮ ਦੱਸੋ।
ਸੁਖਜਿੰਦਰ ਸਿੰਘ ਮਾਹੂ, ਕਿਸਾਨ ਸੰਘਰਸ਼ ਕਮੇਟੀ ਤੋਂ ਮਾਝਾ ਜ਼ੋਨ ਪ੍ਰਧਾਨ।
ਪ੍ਰਧਾਨ ਜੀ, ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ ਨੀਤੀ ਕੀ ਲੱਗ ਰਹੀ ਹੈ punjab ਦੇ ਵਿੱਚ?
ਇਹ WTO ਦੇ ਦਬਾਅ ਹੇਠ ਭਾਰਤ ਸਰਕਾਰ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਧੱਕਾ ਕਰ ਰਹੀ ਆ। ਇਹ WTO ਦਾ ਮੈਂਬਰ ਆ ਭਾਰਤ, ਔਰ ਉਹਦੇ ਕਾਰਨ ਹੀ ਸਾਡੀ MSP ਲਾਗੂ ਨਹੀਂ ਹੋ ਰਹੀ, ਉਹਦੇ ਕਾਰਨ ਹੀ ਸਾਡੇ ਉੱਪਰ ਪਹਿਲਾਂ ਕਾਨੂੰਨ ਥੋਪੇ ਗਿਆ ਸੀ, ਉਹਦੇ ਕਾਰਨ ਹੀ ਕਿਸਾਨਾਂ ਦੇ ਨਾਲ ਇਹ ਧੱਕਾ ਕਰ ਰਹੇ ਆ। ਪਰ ਭਾਰਤ ਨੂੰ ਇਹ ਗੱਲ ਸਮਝਣੀ ਪਊਗੀ, ਇਹ ਡੈਮੋਕ੍ਰੈਟਿਕ ਦੇਸ਼ ਆ। ਪੰਜਾਬੀਆਂ ਨੇ ਪਹਿਲਾਂ ਵੀ ਆਜ਼ਾਦੀ ਦਵਾਈ ਸੀ, ਅੰਗਰੇਜ਼ਾਂ ਤੋਂ ਵੀ ਦਵਾਈ ਸੀ, ਅਬਦਾਲੀ ਤੋਂ ਵੀ ਦਵਾਈ ਸੀ, ਮੁਗਲਾਂ ਤੋਂ ਵੀ ਦਵਾਈ ਸੀ ਭਾਰਤ ਨੂੰ ਆਜ਼ਾਦੀ। ਤੇ ਹੁਣ ਇਹ ਜਿਹੜੇ ਕਾਲੇ ਅੰਗਰੇਜ਼ ਇੱਕ ਰੂਪ ਦੇ ਵਿੱਚ ਅੰਗਰੇਜ਼ ਤੇ ਚਲੇ ਗਏ, ਉਹਨਾਂ ਦਾ ਜਿਹੜਾ ਰਾਜ ਦਾ ਸਿਸਟਮ ਇੱਥੇ ਛੱਡ ਕੇ, ਉਹ ਰੂਪ ਦੇ ਵਿੱਚ ਇਹਨਾਂ ਨੂੰ ਛੱਡ ਕੇ ਇੱਥੇ ਕਾਲੇ ਅੰਗਰੇਜ਼ਾਂ ਨੂੰ, ਇਹਨਾਂ ਤੋਂ ਵੀ ਆਜ਼ਾਦੀ punjab ਦੇ ਕਿਸਾਨ ਤੇ ਮਜ਼ਦੂਰ ਦਿਵਾਉਣਗੇ। ਔਰ ਜਿਹੜਾ ਸਰਕਾਰ ਦੀਆਂ ਨੀਤੀਆਂ ਏ, ਕਾਰਪੋਰੇਟ ਘਰਾਣਿਆਂ ਦਾ ਲੋਨ ਧੜਾ ਧੜ ਮਾਫ ਹੋ ਰਿਹਾ ਏ। ਨੀਰਵ ਮੋਦੀ ਇੱਥੋਂ ਚਲਾ ਗਿਆ, ਮਾਲੀਆ ਬੜੇ ਪੈਸੇ ਸਾਡੇ ਲੈ ਗਿਆ, ਉਹ ਤੁਹਾਡਾ ਤੇ ਸਾਡਾ ਪੈਸਾ ਏ, ਸਰਕਾਰਾਂ ਦਾ ਪੈਸਾ ਨਹੀਂ। ਉਹ ਰਾਈਟ ਆਫ ਇੱਕਦਮ ਕਰ ਦਿੰਦੇ ਆ। ਤੇ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ 3 ਲੱਖ ਦਾ ਕਰਜ਼ਾ ਹੋਵੇ, 4 ਲੱਖ ਦਾ ਕਰਜ਼ਾ ਹੋਵੇ, ਉਹਨੂੰ ਇੰਨਾ ਬੈਂਕ ਕਾਰਪੋਰੇਟ ਪਰੇਸ਼ਾਨ ਕਰਦੇ ਆ ਕਿ ਉਹਨਾਂ ਨੂੰ ਆਤਮ ਹੱਤਿਆ ਕਰਨੀ ਪੈਂਦੀ ਆ। ਇਸ ਦੇ ਸਬੰਧ ਦੇ ਵਿੱਚ ਅਸੀਂ ਇਕੱਠੇ ਹੋ ਰਹੇ ਹਾਂ, ਲੋਕਾਂ ਨੂੰ ਘਰ ਡੋਰ ਟੂ ਡੋਰ ਜਾ ਕੇ ਜਾਗਰੂਕ ਕਰ ਰਹੇ ਹਾਂ। ਵੱਡਾ ਸੰਗਠਨ ਸਾਡਾ ਬਣ ਰਿਹਾ ਸਮੁੱਚੇ ਭਾਰਤ ਦਾ, ਤੇ ਅਸੀਂ ਇਹਨਾਂ ਸਰਕਾਰਾਂ ਨੂੰ ਜੜ੍ਹੋਂ ਉਖਾੜ ਕੇ ਦਮ ਲਵਾਂਗੇ। 2024 ਦੀ ਇਲੈਕਸ਼ਨ ਆਉਣ ਵਾਲੀ ਆ। ਜਿਵੇਂ ਭਾਰਤ ਸਰਕਾਰ ਨੇ, ਖੱਟੜ ਸਰਕਾਰ ਨੇ ਸਾਡੇ ਬਾਰਡਰ ਲਾਏ ਨਾ ਸ਼ੰਭੂ ਮੋਰਚੇ ਦੇ ਉੱਪਰ, ਉਵੇਂ ਪਿੰਡਾਂ ਦੇ ਵਿੱਚ ਬਾਰਡਰ ਲੱਗਣਗੇ। BJP ਦੇ ਲੀਡਰਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾਊਗਾ।
ਬਾਈਕਾਟ ਕੀਤਾ ਜਾਵੇਗਾ ਪਿੰਡਾਂ ਦੇ ਵਿੱਚ?
ਬਿਲਕੁਲ ਬਾਈਕਾਟ ਕੀਤਾ ਜਾਊਗਾ, ਇੱਕ ਮੀਟਿੰਗ ਵੀ ਕਰਨ ਨਹੀਂ ਦਿੱਤੀ ਜਾਊਗੀ ਇਹਨਾਂ ਨੂੰ ਪਿੰਡਾਂ ਦੇ ਵਿੱਚ।
ਕੋਈ ਪ੍ਰੋਗਰਾਮ ਵੱਡਾ ਲਿਖਿਆ ਜਾਵੇਗਾ?
ਬਿਲਕੁਲ, ਸੰਯੁਕਤ ਕਿਸਾਨ ਮੋਰਚੇ ਦੀ ਜੋ ਵੀ ਕਾਲ ਹੋਊਗੀ ਉਹਨੂੰ ਇਨ ਬਿਨ ਇੱਥੇ ਲਾਗੂ ਕੀਤਾ ਜਾਊਗਾ, ਵੱਡਾ ਪ੍ਰੋਗਰਾਮ ਲਿਖਿਆ ਜਾਊਗਾ। BJP ਨੂੰ ਸ਼ਿਕਸਤ ਦੇ ਕੇ ਹੀ ਰਵਾਂਗੇ, ਕਿਉਂਕਿ BJP ਕਿਸਾਨ ਤੇ ਮਜ਼ਦੂਰ ਵਿਰੋਧੀ ਹੈ।
ਮੈਂ ਜੀ ਗੁਰਦੇਵ ਸਿੰਘ ਵਰਪਾਲ, ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਮੀਤ ਪ੍ਰਧਾਨ।
ਕੀ ਪ੍ਰੋਗਰਾਮ ਲਿਖਿਆ ਗਿਆ ਤੇ ਕਿੱਥੇ ਲਿਖਿਆ ਗਿਆ ਜੀ?
ਵੇਖੋ ਜੀ, ਅੱਜ ਅਸੀਂ ਜਿਹੜਾ ਸੀਗਾ MSP guarantee ਕਾਨੂੰਨ ਲੈਣ ਦਾ ਕਰਕੇ ਜਿਹੜਾ ਰੋਸ ਪ੍ਰਦਰਸ਼ਨ ਲਗਾਤਾਰ ਕਰ ਰਹੇ ਹਾਂ, ਤੇ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਵਾ ਲਿਖਿਆ ਗਿਆ ਵੀ ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਜਿਹੜਾ ਵਾ ਅੱਜ ਅਸੀਂ ਟਰੈਕਟਰ ਜਿਹੜੇ ਆ ਉਹਨਾਂ ਨੂੰ ਸੜਕਾਂ ਦੇ ਉੱਤੇ ਲਿਆਣ ਕੇ ਦਿੱਲੀ ਵੱਲ ਨੂੰ ਮੂੰਹ ਕਰਕੇ ਖਿਲਾਰਾਂਗੇ। ਤੇ ਅੱਜ ਅਸੀਂ ਜਿਹੜਾ ਵਾ ਗੋਲਡਨ ਗੇਟ amritsar ਤੇ ਖਲੋਤੇ ਹੋਏ ਹਾਂ, ਤੇ ਇੱਥੇ ਅੱਜ ਅਸੀਂ ਜਿਹੜਾ ਵਾ ਹਜ਼ਾਰਾਂ ਜਿਹੜੇ ਟਰੈਕਟਰ ਆ ਉਹ ਲੈ ਕੇ ਜਿਹੜੇ ਆ ਸੜਕਾਂ ਦੇ ਉੱਤੇ ਖਲੋਵਾਂਗੇ ਦਿੱਲੀ ਵੱਲ ਨੂੰ ਮੂੰਹ ਕਰਕੇ, ਕਿਉਂਕਿ ਸਾਡੀ ਜਿਹੜੀ MSP guarantee ਕਾਨੂੰਨ ਆ ਉਹ ਸਰਕਾਰ ਦੇ ਨਹੀਂ ਰਹੀ, ਕਰਜ਼ਾ ਜਿਹੜਾ ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਉਹਨੂੰ ਖਤਮ ਨਹੀਂ ਕਰ ਰਹੀ, ਦੂਜਾ ਸਾਡਾ ਬਿਜਲੀ ਐਕਟ ਨੂੰ ਖਤਮ ਨਹੀਂ ਕਰ ਰਹੀ, ਉਸ ਤੋਂ ਪ੍ਰਦੂਸ਼ਣ ਦਾ ਬੋਰਡ ਆ ਉਹਨੂੰ ਵਾਪਸ ਨਹੀਂ ਲੈ ਰਹੀ। ਇਸ ਕਰਕੇ ਇਹ ਜਿਹੜੀਆਂ 2020 ਦੇ ਵਿੱਚ ਮੰਗਾਂ ਜਿਹੜੀਆਂ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਮੰਨੀਆਂ ਹੋਈਆਂ ਸੀਗੀਆਂ, ਉਹ ਉਹਨਾਂ ਨੂੰ ਪੂਰਿਆਂ ਕਰਨ ਵਾਸਤੇ ਜਿਹੜਾ ਵਾ ਇਹਨਾਂ ਨੇ ਕੋਰਾ ਇਨਕਾਰ ਕਰ ਦਿੱਤੀ ਸਾਨੂੰ। ਤੇ ਸਾਡੇ ਜਿਹੜੇ ਕਿਸਾਨ ਨੇ ਉਹ ਦਿੱਲੀ ਨੂੰ ਜਾਣ ਵਾਸਤੇ ਜਿਹੜੇ ਆ ਉਹ ਉੱਥੇ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ। ਸਾਡਾ ਸ਼ੁਭਦੀਪ ਸਿੰਘ ਜਿਹੜਾ ਉਹ ਵੀ ਮਾਰਿਆ ਗਿਆ, ਉਹਦੇ ਵਿਰੋਧ ਦੇ ਵਿੱਚ ਜਿਹੜਾ ਵਾ ਅੱਜ ਅਸੀਂ ਜਿਹੜਾ ਵਾ ਦਿੱਲੀ ਵੱਲ ਨੂੰ ਮੂੰਹ ਕਰਕੇ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਹਜ਼ਾਰਾਂ ਟਰੈਕਟਰ ਜਿਹੜੇ ਆ ਉਹ ਸੜਕਾਂ ਦੇ ਉੱਤੇ, ਲੱਖਾਂ ਟਰੈਕਟਰ ਸਾਰੇ ਭਾਰਤ ਦੇ ਵਿੱਚ ਸੜਕਾਂ ਦੇ ਉੱਤੇ ਆਉਣਗੇ। ਤੇ ਲੇਕਿਨ ਸਾਨੂੰ ਜੇ ਲੋੜ ਪਈ ਦਿੱਲੀ ਜਾਣ ਦੀ ਤੇ ਅਸੀਂ ਜਿਹੜਾ 14 ਮਾਰਚ ਦਾ ਵਾ ਉਹ ਅਸੀਂ ਮਹਾਂ ਪੰਚਾਇਤ ਜਿਹੜੀ ਆ ਪਹਿਲਾਂ ਦਿੱਲੀ ਦੇ ਵਿੱਚ ਕਰ ਰਹੇ ਹਾਂ, ਉਸ ਤੋਂ ਬਾਅਦ ਵਿੱਚ ਜੇ ਸਾਨੂੰ ਜਾਣਾ ਪਿਆ ਤੇ ਅਸੀਂ ਦਿੱਲੀ ਨੂੰ ਕੂਚ ਵੀ ਕਰਾਂਗੇ।
ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਭਾਵੇਂ ਹੁਣ ਚੋਣ ਜਾਬਤਾ ਲੱਗ ਜਾਵੇ, ਪਰ ਸਾਡਾ ਸੰਘਰਸ਼ ਜਾਰੀ ਰਹੇਗਾ। ਇਹ ਹੁਣ ਸਰਕਾਰਾਂ ਨੇ ਦੇਖਣਾ ਕਿ ਕਿਸਾਨਾਂ ਦੀਆਂ ਮੰਗਾਂ ਚੋਣਾਂ ਤੋਂ ਪਹਿਲਾਂ ਪੂਰੀਆਂ ਕਰਨੀਆਂ ਨੇ ਜਾਂ ਫਿਰ ਚੋਣਾਂ ਤੋਂ ਬਾਅਦ। ਇਸ ਦੇ ਨਾਲ ਹੀ ਕਿਸਾਨਾਂ ਨੇ ਕਿਹਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਸੀਂ ਸਰਕਾਰਾਂ ਨੂੰ ਐਸਾ ਸਬਕ ਸਿਖਾ ਦਿਆਂਗੇ, ਦੱਸ ਦਿਆਂਗੇ ਕਿ ਪਿੰਡਾਂ ਦੇ ਵਿੱਚ ਕਿਵੇਂ ਵੜੀਦਾ ਜਾਂ ਕਿੱਦਾਂ ਵੜੀਦਾ ਹੈ। ਪਿੰਡਾਂ ਦੇ ਵਿੱਚ ਵੜਨ ਵਾਲੇ ਲੀਡਰਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ, ਜੋ ਕਿ ਸਾਰੀ ਜ਼ਿੰਦਗੀ ਯਾਦ ਰੱਖਣਗੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।